ਪਠਾਨਕੋਟ ਅੰਮ੍ਰਿਤਸਰ ਦੇ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਬਾਹਰ-ਬਾਰ ਬੱਬਰੀ ਬਾਈਪਾਸ ਨਾਕੇ ਤੇ ਇੱਕ ਵੱਡੀ ਦੁਰਘਟਨਾ ਹੋਣੋਂ ਟਲ ਗਈ। ਬਾਈਪਾਸ ਦੇ ਮੋੜ ਤੇ ਇੱਕ ਕਿਨੂਆਂ ਨਾਲ ਭਰਿਆ ਹੋਇਆ ਟਰੱਕ ਅਸੰਤੁਲਨ ਹੋਣ ਕਾਰਨ ਪਲਟ ਗਿਆ ਤੇ ਕਾਰ ਤੇ ਆ ਡਿੱਗ ਪਿਆ। ਕਾਰ ਵਿੱਚ ਤਿੰਨ ਨੌਜਵਾਨ ਸਵਾਰ ਸਨ, ਜੋ ਜਿਮ ਲਗਾ ਕੇ ਬਟਾਲਾ ਸਾਈਡ ਤੋਂ ਆਪਣੇ ਪਿੰਡ ਘੁਰਾਲਾ ਨੂੰ ਜਾ ਰਹੇ ਸਨ। ਗਨੀਮਤ ਇਹ ਰਹੀ ਕਿ ਟਰੱਕ ਕਾਰ ਦੇ ਪਿਛਲੇ ਪਾਸੇ ਡਿੱਗਿਆ, ਜਿਸ ਕਾਰਨ ਕਾਰ ਸਵਾਰ ਨੌਜਵਾਨ ਬਾਲ-ਬਾਲ ਬਚ ਗਏ, ਪਰ ਕਾਰ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਹਾਦਸੇ ਦੌਰਾਨ ਟਰੱਕ ਡਰਾਈਵਰ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ ਨੇ, ਜਿਸ ਨੂੰ ਪੁਲਿਸ ਵੱਲੋਂ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਟਰੱਕ ਪਲਟਣ ਤੋਂ ਬਾਅਦ ਟਰੱਕ ਵਿੱਚ ਲੱਦੇ ਗਏ ਕਿੰਨੂ ਵੀ ਸੜਕ ਤੇ ਬਿਖਰ ਗਏ। ਜਾਣਕਾਰੀ ਦਿੰਦਿਆਂ ਸ- ਕਾਰ ਸਵਾਰ ਰਣਜੀਤ ਸਿੰਘ ਵਾਸੀ ਪਿੰਡ ਘੁਰਾਲਾ ਅਤੇ ਨਾਕੇ ਤੇ ਤੈਨਾਤ ਏਐਸਆਈ ਸਤਵਿੰਦਰ ਸਿੰਘ ਨੇ ਦੱਸਿਆ ਕਿ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਦੇ ਮੋੜ ਤੇ ਮੋੜ ਕੱਟਦੇ ਸਮੇਂ ਟਰੱਕ ਡਰਾਈਵਰ ਦਾ ਸੰਤੁਲਨ ਵਿਗੜ ਗਿਆ ਤੇ ਕਿੰਨੂਆਂ ਨਾਲ ਭਰਿਆ ਹੋਇਆ ਟਰੱਕ ਪਲਟ ਕੇ ਕਾਰ ਤੇ ਡਿੱਗ ਪਿਆ। ਹਾਲਾਂਕਿ ਦੁਰਘਟਨਾ ਵਿੱਚ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਟਰੱਕ ਡਰਾਈਵਰ ਦੇ ਮਾਮੂਲੀ ਸੱਟਾਂ ਲੱਗਣ ਦੀ ਖਬਰ ਹੈ, ਜਿਸ ਦੀ ਪਹਿਚਾਣ ਲੱਕੀ ਬੱਲੂਵਾਲਾ ਫਿਰੋਜ਼ਪੁਰ ਦੇ ਤੌਰ ਤੇ ਹੋਈ ਹੈ।
ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿੰਮ ਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ, ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬੱਸ ਸਟੈਂਡ ਵਾਲੀ ਸਾਈਡ ਨੂੰ ਮੁੜਨਾ ਸੀ। ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਡ ਲੱਗੇ ਸੀ, ਇਹਦੇ ਕੋਲ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆ ਡਿੱਗਿਆ। ਆਪਾਂ ਤਿੰਨ ਜਾਣੇ ਸਵਾਰੀ।
ਸਾਰੇ ਠੀਕ ਠਾਕ?
ਹਾਂ, ਸਾਰੇ ਠੀਕ ਠਾਕ ਨੇ, ਸਭ ਬਚਾਅ ਹੀ ਹੋ ਗਿਆ ਜੀ।
ਮੇਰਾ ਨਾਮ ਸਤਵਿੰਦਰ ਮਸੀਹ ਹੈ ਜੀ। ਬੱਬਰੀ ਨਾਕੇ ਤੇ ਮੈਂ ਤੈਨਾਤ ਹਾਂ। ਬੱਬਰੀ ਨਾਕੇ ਤੇ ਮੈਂ ਖੜਾ ਸੀ ਜਦੋਂ ਆ ਕੇ ਤੇ ਕਰੀਬ ਅੱਠ ਵੱਜ ਕੇ ਪੈਂਤੀ ਮਿੰਟ ਤੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਸ, ਉਹਦੇ ਪਿੱਛੇ ਟਰੱਕ ਆ ਰਿਹਾ ਟਰੱਕ ਆ ਰਿਹਾ ਸੀ। ਜਦੋਂ ਇਹ ਨਾਕੇ ਦੇ ਤੇ ਉਹ ਮੋੜ ਕੱਟਣ ਲੱਗਾ ਟਰੱਕ ਵਾਲਾ, ਜਿਹੜੀ ਗੱਡੀ ਗਾੜੀ ਕਰੂਸ ਸੀ ਉਹ ਗਾੜੀ ਹੌਲੀ ਹੋ ਗਈ, ਟਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ, ਉਹ ਪਠਾਨਕੋਟ ਮੋੜ ਲੱਗਾ, ਅਚਾਨਕ ਪਲਟ ਗਿਆ।
ਕੋਈ ਸਰ ਜਾਨੀ ਮਾਲੀ ਦਾ ਨੁਕਸਾਨ ਨਹੀਂ ਹੋਇਆ ਕੋਈ?
ਨਹੀਂ, ਬਚਾਅ ਹੋ ਗਿਆ। ਟਰੱਕ ਵਾਲੇ ਸੱਟ ਲੱਗੀ ਸੱਟ ਲੱਗੀ ਲੱਗੀ ਆ, ਉਹ ਦਾਖਲ ਕਰਾਇਆ ਗਿਆ ਹਸਪਤਾਲ। ਤਿੰਨ ਨੌਜਵਾਨ ਕਾਰ 'ਚ ਖੜੇ ਅ, ਵਿੱਚ ਹੀ ਤੇ ਤਿੰਨ ਹੀ ਟਰੱਕ 'ਚ ਸੀ। ਬਿਲਕੁਲ ਤਿੰਨੇ ਸਹੀ ਸਭ। ਆਈਓ ਸਾਹਿਬ ਆ ਗਏ ਨੇ, ਅਗਲੀ ਕਾਨੂੰਨੀ ਕੋਈ ਕਰਨੀ ਜੋ ਕਰਨੀ।